ਦੋ ਨਹਿਰਾਂ ਤਾਂ ਕੱਢ ਲਈਆਂ ਨੰਗਲ ਚੋਂ, ਦੋ ਨਹਿਰਾਂ ਕੱਢ ਲਈਆਂ ਹਰੀਕੇ ਚੋਂ। ਪੰਜਾਬ ਲਈ ਛੱਡਿਆ ਕੀ ਹੈ ਸਰ ਇਹਨਾਂ ਨੇ? ਮੈਨੂੰ ਇੱਕ ਗੱਲ ਦਾ ਦੱਸੋ ਸਰ, ਪੰਜਾਬ ਲਈ ਛੱਡਿਆ ਕੀ ਹੈ ਸਰ? ਪੱਕੀਆਂ ਨੇ ਰਿਪੇਰੀਅਨ ਲਾ ਦੀਆਂ ਤਾਂ ਸਰ ਉਡਾਤੀਆਂ ਧੱਜੀਆਂ ਇਹਨਾਂ ਨੇ। ਅੱਜ ਇਹ ਗੱਲਾਂ ਮਾਰਦੇ ਨੇ ਕਿ ਅਸੀਂ ਪਾਣੀਆਂ ਦੇ ਰਾਖੇ ਐ। ਇਹ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਇਆ? ਉਸ ਸਮੇਂ ਦੀ ਸਾਰੀ ਸਿਆਸੀ ਜਮਾਤ ਇਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ, ਘੁੱਟਨੇ ਟੇਕੀ ਬੈਠੀ ਸੀ। ਕਿਉਂ? ਮੁੱਖ ਮੰਤਰੀ ਦਰਬਾਰਾ ਸਿੰਘ ਜੀ ਦੀ ਸਰਕਾਰ ਹੁੰਦੀ ਸੀ। ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ, ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ, ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ, ਨਹੀਂ ਐਗਰੀਮੈਂਟਾਂ ਤੇ ਸਾਈਨ ਕਰੋ। ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ। ਜਦੋਂ ਤਿੰਨ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਪੰਜਾਬ 'ਚ ਕਾਂਗਰਸ ਦੀ ਸਰਕਾਰ, ਹਰਿਆਣੇ 'ਚ ਕਾਂਗਰਸ ਦੀ ਸਰਕਾਰ, ਰਾਜਸਥਾਨ 'ਚ ਕਾਂਗਰਸ ਦੀ ਸਰਕਾਰ, ਤਿੰਨੋਂ ਮੁੱਖ ਮੰਤਰੀ ਸਰ ਇੰਦਰਾ ਗਾਂਧੀ ਜੀ ਨੇ ਸੱਦੇ ਤੇ ਕਿਹਾ, ਆਪ ਇਹ ਐਗਰੀਮੈਂਟ ਸਾਈਨ ਕਰਕੇ ਦੋ। ਇਹ ਸਾਈਨ ਕਰਕੇ ਆਏ, ਅੱਜ ਇਹ ਮੁੱਕਰ ਕੇ ਦਿਖਾਣ ਕਿਸੇ ਗੱਲ ਤੋਂ ਸਰ। ਫਿਰ ਉਸ ਤੋਂ ਬਾਅਦ ਚੋਂ ਇਹਦੇ 'ਚ ਸਰ ਦੋ ਹਰੀਕੇ ਤੋਂ ਜਿਹੜੀਆਂ ਪੱਕੀਆਂ ਨਹਿਰਾਂ ਕੱਢੀਆਂ ਗਈਆਂ ਸਰ, 1953 ਚ ਬੀਕਾਨੇਰ ਫੀਡਰ ਸਰ, ਦੂਸਰੀ ਨਹਿਰ, ਉਹਦਾ ਨਾਮ ਵੀ ਕੀ ਰੱਖਿਆ ਗਿਆ? ਇੰਦਰਾ ਗਾਂਧੀ ਕੈਨਾਲ, ਜਿਹਨੂੰ ਸਰ ਅਸੀਂ ਜੈਸਲਮੇਰ। ਸਰ, ਪਤਾ ਕਿੰਨੀ ਲੰਬੀ ਹੈ? 650 ਕਿਲੋਮੀਟਰ। 650 ਕਿਲੋਮੀਟਰ ਲੰਬੀ ਨਹਿਰ ਸਰ ਪੰਜਾਬ ਤੋਂ ਜੈਸਲਮੇਰ ਨੂੰ ਕੱਢੀ ਗਈ ਸਰ, ਜਿਹਦਾ ਨਾਮ ਰੱਖਿਆ ਗਿਆ ਇੰਦਰਾ ਗਾਂਧੀ ਕਨਾਲ। ਸਰ, ਜਦੋਂ ਇਹ ਪ੍ਰੋਜੈਕਟ ਕੰਪਲੀਟ ਕਰਨ ਦੇ ਲਈ ਵਰਲਡ ਬੈਂਕ ਦੇ ਕੋਲ ਫਾਈਲ ਭੇਜੀ ਵੀ ਸਾਨੂੰ ਪੈਸਾ ਦੇ ਦਿਓ ਸਰ, ਵਰਲਡ ਬੈਂਕ ਦੇ ਮਾਹਰਾਂ ਨੇ ਇਹ ਫਾਈਲ ਪੜ੍ਹੀ। ਫਾਈਲ ਪੜ੍ਹ ਕੇ ਵਰਲਡ ਬੈਂਕ ਦੇ ਮਾਹਰ ਕਹਿਣ ਲੱਗੇ, ਕਹਿੰਦੇ ਪੰਜਾਬ ਦੇ ਹੱਕਾਂ ਤੇ ਡਾਕਾ ਹੈ ਬਈ ਇਹ। ਵਰਲਡ ਬੈਂਕ ਕਹਿ ਰਿਹਾ, ਰੋ ਰਿਹਾ ਉਹ। ਵਰਲਡ ਬੈਂਕ ਕਹਿ ਰਿਹਾ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਨਾ ਕਰੋ ਇਹ ਕੰਮ, ਪੰਜਾਬ ਲੁੱਟਿਆ ਜਾਊ, ਪੰਜਾਬ ਉੱਜੜ ਜੂ, ਬਚਾ ਲਓ। ਉਹਨਾਂ ਨੇ ਲਿਖ ਕੇ ਦਿੱਤਾ ਆਪਣੀ ਰਿਪੋਰਟ 'ਚ ਕਿ this is dubious project, ਇਹ ਪ੍ਰੋਜੈਕਟ ਬੜਾ ਹੀ ਖਤਰਨਾਕ ਹੈ, ਇਹਨੂੰ ਨਾ ਕਰੋ। ਪਰ ਸਰ ਇਹਨਾਂ ਨੇ ਕਿੱਥੇ ਮੰਨੇ? ਇਹਨਾਂ ਨੇ ਫੇਰ ਵੀ ਹਟੇ ਨਹੀਂ ਸਰ। ਇਹਨਾਂ ਨੇ ਪੱਕੀਆਂ ਨਹਿਰਾਂ ਦੋ ਕੱਢੀਆਂ ਸਰ। ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਰਾਜਸਥਾਨ ਕੱਲਾ, ਕੱਲਾ ਹੀ ਰਾਜਸਥਾਨ ਸਰ ਸਾਡੇ ਪੰਜਾਬ ਤੋਂ 7.6 ਮਿਲੀਅਨ ਏਕੜ ਫੁੱਟ, ਮਤਲਬ ਕਿ 7,60,000 ਮਿਲੀਅਨ ਏਕੜ ਫੁੱਟ ਪਾਣੀ ਉਹ ਦੋ ਨਹਿਰਾਂ ਸਾਡੇ ਪੰਜਾਬ ਦੀ ਹਿੱਕ ਚੀਰ ਕੇ ਕੱਢ ਕੇ ਲਿਜਾ ਰਹੀਆਂ। ਕੋਈ ਹੈ ਸਰ ਇਹਨਾਂ ਦੀ ਕੋਈ ਪੁਸ਼ਤ ਪਨਾਹੀ ਕਰਨ ਵਾਲਾ? ਸਰ, ਪੰਜਾਬ ਤੇ ਪੰਜਾਬੀਆਂ ਨੂੰ ਆਜ਼ਾਦੀ ਦੀ ਲੜਾਈ ਲੜਨ ਦਾ ਇਹਨਾਂ ਨੇ ਸਿਲਾ ਦਿੱਤਾ ਸਰ, ਸਿਲਾ ਵੀ ਆਹ ਸਿਲਾ ਹੈ।